ਲਓ ਜੀ ਬਾਈ, ਪ੍ਰਾਈਮਰ ਤੇ ਬਾਰਵਾਂ ਟੂਕੇ ਪੇਂਟ ਦੀ ਵਾਰੀ ਆ ਗਈ। ਟੂਕੇ ਪੇਂਟ ਹੋ ਰਿਹਾ ਦਾਣੇ ਵਾਲਾ। ਲਓ ਜੀ ਬਾਈ, ਜੱਗਾ ਵੀ ਹਟਦਾ ਨਹੀਂ ਹੈਗਾ, ਇੱਧਰ ਬੁਰਜ ਖਲੀਫਾ ਬਣਾਤਾ। ਇਹ ਵੀ ਜ਼ਰੂਰੀ ਹੈ।
ਇਹ ਜ਼ਰੂਰੀ ਆ।
ਅਕਾਵਲੇ ਕੂਬਲੇ ਜਿਹੜੇ ਬਾਈ ਵਿੱਚ ਪਾਏ ਤੇ ਇਹਨਾਂ ਨੂੰ ਪੇਂਟ ਕਰਨ ਲੱਗਿਆ ਪਿਆ ਇਹ। ਬਾਈ ਇੱਕ ਹੈ ਕਮੈਂਟ ਆਈ ਜਾਂਦੇ, ਐ ਨਹੀਂ ਐ ਕਰ ਦੋ।
ਨਹੀਂ ਨਹੀਂ, ਵਧੀਆ ਵਧੀਆ।
ਵੀਡੀਓ ਬਥੇਰੇ ਵੀ ਆਪਣੇ ਵੀਰ ਦੇਖਦੇ ਆ, ਸਾਰੇ ਸਲਾਹ ਦੇਈ ਜਾਂਦੇ ਆਪਣੀ।
ਮੈਂ ਕਿਹਾ ਵਧੀਆ।
ਬਾਈ ਆਹ ਜਿਹੜੇ ਆਪਾਂ ਰਿਮ ਕਹਿੰਦੇ ਨੇ ਨਾ ਵੀ ਵੀਰ ਰੈੱਡ ਕਰਾ ਦਿੰਦੇ, ਹੁਣ ਰੈੱਡ ਤੁਸੀਂ ਦੱਸਿਓ ਵੀ ਰੈੱਡ ਕਰਾਈਏ ਜਾਂ ਨਾ ਕਰਾਈਏ। ਹੁਣ ਮੂਹਰੇ Bumper ਦੇ ਨਾਲੇ ਮਿਲ ਕੇ ਦੇਖੋ। ਲਓ ਜੀ ਬਾਈ, Bumper ਵਾਲੀ ਬਣ ਗਈ ਗੱਲਬਾਤ, ਕਰੋ ਚੈੱਕ ਬਾਈ। ਦਾਣੇ ਕਿੱਕਣਾ ਚਮਕਦੇ ਆ। ਤੇ ਆਹ ਸਾਈਡ ਜੱਗੇ ਵਾਲਾ ਖੜਾ ਹੈ, ਇਹ ਵੀ ਦਾਣੇ ਦੂਣੇ ਚਮਕਦੇ ਆ ਬਾਈ ਵਿੱਚ। ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰੇ ਵੀਰਾਂ ਨੂੰ। ਅੱਜ ਆਏ ਆ ਬਾਈ ਟਰੈਕਟਰਾਂ ਦੇ ਬੰਪਰਾਂ ਨੂੰ ਪੇਂਟ ਕਰਾਉਣ। ਜੱਗਾ ਲੱਗਿਆ ਵਾ ਖੋਲਣ, ਇੱਕ ਟਰੈਕਟਰ ਪਰੇ ਲਾਤਾ। ਜੱਗਾ ਦਾ ਘਰੇ ਗ੍ਰਾਈਂਡਰ ਮਾਰ ਕੇ ਬਾਈ ਇਹਨੂੰ ਸਟੀਲ ਵਰਗਾ ਬਣਾ ਲਿਆ ਆ। ਉਹ ਨਟ ਇੱਕੇ ਕਸਿਆ ਪਿਆ, ਹੇਠਾਂ ਨੂੰ ਹੋ ਗਿਆ। ਬਾਕੀ ਜਿਹੜੇ ਸਪੇਸਰ ਸਪੂਸਰ ਜੇ ਪਾਏ ਤੇ ਬਾਈ ਅਸੀਂ ਕੱਢਤੇ ਵਿੱਚ ਤੇ। ਪੇਂਟਰ ਸਾਹਿਬ ਸਾਡੇ Bumper ਨੂੰ ਦੇਖ ਕੇ ਹੈਰਾਨ ਹੈ।
ਚੱਕੀ ਮੂਹਰੇ ਦੇ, ਮੂਹਰੇ ਦੇ ਉੱਪਰ ਚੱਕ, ਉੱਪਰ ਚੱਕ।
ਹਾਂ, ਇਹ ਕਿਹੜਾ ਚੱਕ ਹੁੰਦਾ ਬਾਈ?
ਤੂੰ ਪੇਂਟਰ ਬੁਲਾ ਦੋ ਉੱਥਾਂ ਚੱਕੋ।
ਆਈ ਮਾੜਾ ਜਿਹਾ ਚਕਾਈ ਮੂਹਰੇ ਤੇ। ਚੱਲ ਪਿਆ ਜੀ ਕੰਮ ਅੱਠੋ ਅੱਠ, ਵਿੱਚੇ ਪੇਂਟ ਵਾਲਾ, ਵਿੱਚੇ ਗ੍ਰਾਈਂਡਰ ਵਾਲਾ। ਲਓ ਜੀ ਬਾਈ, ਚੱਲਦੇ ਕੰਮ 'ਚ ਭੱਜ ਗਈ ਲਾਈਟ ਤੇ ਦੋਹੇ ਬੰਪਰਾਂ ਨੂੰ ਪ੍ਰਾਈਮਰ ਹੋ ਗਿਆ ਤਾਂ ਤੇ ਬਾਈ ਬਹਿ ਗਿਆ ਹੁਣ ਬਾਹਰਲੀ ਦੁਕਾਨ 'ਚ ਹੀ ਆ ਕੇ। ਜੱਗਾ ਕਰਨ ਲੱਗਿਆ ਪਾਰਟੀ।
ਪੂਰੀ ਸਪੀਡ ਬੋਤਲ ਗਾਮੇ ਦੁਕਾਨ ਕੋ ਮੈਂ ਲਿਆ ਲੱਕੜੀ ਵਾਲੇ ਆਰੇ ਕੋਲੇ ਦਾ ਟੱਕਰ ਛਿੱਲ ਹੋ ਗਿਆ ਉੱਪਰ ਤੇ।
ਜਿਉਂਦੀ ਹੋ ਬਾਈ? ਕੀ ਹਾਲ ਹੈ ਜੀ? ਓ ਬਾਈ, ਕੀ ਹਾਲ ਹੈ ਜੀ?
ਬਾ ਠੀਕ ਆ ਬਾਈ। ਬਾਈ ਦੇਖਦਾ।
ਜੱਗਾ ਜੱਗਾ ਕਿਆ ਕਰੀ ਜਾਂਦਾ ਹੈ? ਜੱਗੇ ਨੂੰ ਕਹ ਪਾਰਟੀ ਕਰਦੇ ਹੁਣ ਟਰੈਕਟਰ ਦੀ।
ਲਿਆਓ ਗਲਾਸ ਫਿਰ।
ਪਾਰਟੀ ਬਣਦੀ ਬਾਈ ਜੱਗੇ ਕਹਿੰਦਾ।
ਪਾਰਟੀ ਬਣਦੀ ਜੱਗੇ ਕੰਨੀ ਜੀ।
ਲਿਆਓ ਗਲਾਸ।
ਤੇ ਵੀਰਾਂ ਨੇ ਬਾਈ ਦੋ ਮੋੜ ਮੇਰੇ ਕੰਨੀ ਕਾਦੀ
ਬਾਲਟੀ ਤੇਰੇ ਕੇ ਵੀ ਬਣਦੀ ਆ। ਆ ਲੈ ਤਾਂ।
ਨਹੀਂ ਬਾਈ, ਪਾਰਟੀ ਦਵਾਂਗੇ ਨਾ।
ਪਾਰਟੀ ਦੋਹਾ ਕੰਨੀ ਬਣਦੀ ਆ, ਦੋਹੇ ਬੜੇ ਪਏ ਆ।
ਉਹ ਸਪੀਕਰ ਕਿੱਥੇ ਰਿਹਾ? ਤੂੰ ਬੋਤਲ ਆ ਗਈ ਥੋੜਾ।
ਜੱਗੇ ਜਨਰੇਟਰ ਪਾ ਕੇ ਲਿਆਉਣਾ ਪੈਣਾ, ਲਾਈਟ ਭੱਜ ਗਈ ਯਾਰ।
ਲਿਆਉਂਦੇ ਆ ਫਿਰ, ਦੇਖਦੇ ਆ। ਲਿਆ ਗਲਾਸ ਚੱਕ ਕੇ ਫਿਰ। ਉਹ ਬੋਲ, ਲਿਆ ਗਲਾਸ ਚੱਕ ਕੇ।
ਠੰਡਾ ਠੁੰਡਾ ਪੀ ਲਓ। ਬਾਕੀ ਇੱਕ ਟਰੈਕਟਰ ਬਾਈ ਉੱਧਰ ਲਾਤਾ, ਇੱਕ ਇੱਧਰ ਲਾਤਾ, ਪੇਂਟ ਵਾਲਾ ਕੰਮ ਚੱਲਦਾ। ਬਾਕੀ ਬਾਈਆਂ ਨੇ ਦੋ ਮੋਟਰਸਾਈਕਲ ਬੰਨਤੇ ਅੱਜ। ਜੱਗੇ ਇੰਜਣ ਦਾ ਨਹੀਂ ਚਾਹੀਦਾ, ਦੇਖ ਲੈ
ਨਹੀਂ ਨਹੀਂ, ਤਿਆਰ ਆ।
ਤਿਆਰ ਹੈ
ਟਰੈਕਟਰ ਮੈਂ ਤਾਂ ਰੋਜੂਗਾ, ਤੇਲ ਘੱਟ ਖਾਊਗਾ।
ਟਰੈਕਟਰ ਵਾ ਭੱਜੂਗਾ ਯਾਰ ਨਾ।
ਹਾਂ, ਭੱਜੂਗਾ ਯਾਰ, ਨੱਬੇ ਨੱਬੇ ਭਜਾਊਗਾ ਟਰੈਕਟਰ।
ਉਹ ਦੇਖੋ ਜੀ, ਕਰਤਾ ਕੰਮ ਉਹੀ ਪਟਿਆਈ ਚ ਹੋ ਗਈ। ਜੱਗੇ ਕਿਆ ਕਰਤਾ ਯਾਰ?
ਇੰਨਾ ਕੁ ਤਾਂ ਹੋ ਜਾਂਦਾ।
ਜੱਗੇ ਰਹਾਈ ਮਾੜੀ ਬੋਤਲ
ਰਿਜ਼ਰਵ ਆ ਗਿਆ।
ਆ ਬੋਤਲ ਬਾਈ ਸੜਕ 'ਤੇ ਗਿਰ ਗਈ ਦੀ, ਦੇਖ ਲਓ, ਪਾੜ ਕੇ ਲਿਆਇਆ ਜੱਗਾ। ਲਓ ਜੀ ਬਾਈ, ਇੱਕ ਵਾਰ ਨਲਾਈ ਧਲਾਈ ਕਰਤੀ ਬੰਪਰ ਦੀ। ਹਾਂ ਜੱਗੇ ਦੱਸ ਦੇ ਹੁਣ ਕਿਹੜਾ ਕਰਾਉਣਾ, ਦਾਣੇ ਵਾਲਾ ਕਰਾਉਣਾ, ਚਿੱਟੇ ਪਾਉਣੇ, ਲਾਲ ਪਾਉਣੇ, ਪੀਲੇ ਪਾਉਣੇ, ਕਾਲੇ ਪਾਉਣੇ?
ਦੋ ਤਿੰਨ ਤਰ੍ਹਾਂ ਦੇ
ਹਾਂ ਵਾਹ ਜੀ ਵਾਹ।
ਮਿਕਸ ਜੇ ਪਵਾ ਕੇ ਲਿਆਂਦੇ।
ਇਧਰ ਬਾਈ ਦਾ ਮੁੰਡਾ ਪਹੁੰਚਿਆ ਵੇ, ਬਾਈ ਸਵਾਰਨ ਲੱਗਿਆ ਮੋਟਰਸਾਈਕਲ।
ਨੌ ਦਸ ਦਾ ਜੀ ਆਪਣਾ।
ਕਿਆ ਨਾਮ ਹੋ ਗਿਆ?
ਅਵਿਨਕਸ਼ ਕੌਸ਼ਲ।
ਕਿਆ ਕਹਿੰਦਾ?
ਮੁੰਡਾ ਉੱਚੀ ਬੋਲ।
ਅਵਿਨਕਸ਼ ਅਵਿਨਕਸ਼ ਕੌਸ਼ਲ।
ਚੌੜਾ ਰੰਗ ਮਾਰਦਾ ਨਾ, ਮੈਂ ਤਿੱਖੀ ਕਰਕੇ ਮਾਰੇ ਕਰਦਾ। ਚੌੜਾ ਮਾਰੀ ਜਾ, ਮੈਂ ਤਿੱਖਾ ਕਰਕੇ ਮਾਰੇ ਕਰਦਾ।
ਲਓ ਜੀ ਬਾਈ, ਬਣ ਗਈ ਗੱਲਬਾਤ, ਦਾਣੇ ਆ ਗਏ ਬਾਹਰ ਦੇਖੋ। ਵਾਹ ਜੀ ਵਾਹ। ਜੱਗਾ ਤਾਂ ਉਹੀ ਕਾਹਲੀ ਕਰੀ ਜਾਂਦਾ, ਹੌਲੀ ਹੌਲੀ ਹੋਣਾ ਪ੍ਰੋਜੈਕਟ ਕੇ ਸਾਰੇ ਹੀ। ਬਾਈ ਚਮਕਦਾ ਸੀਸੇ ਵਾਂਗਣ ਪੂਰਾ। ਲਓ ਜੀ ਬਾਈ, ਜੱਗਾ ਵੀ ਹਟਦਾ ਨਹੀਂ ਹੈਗਾ, ਇੱਧਰ ਬੁਰਜ ਖਲੀਫਾ ਬਣਾਤਾ। ਇਹ ਵੀ ਜ਼ਰੂਰੀ ਹੈ।
ਇਹ ਜ਼ਰੂਰੀ ਆ।
ਆ ਕਾਵਲੇ ਕੂਬਲੇ ਜਿਹੜੇ ਬਾਈ ਵਿੱਚ ਪਾਏ ਤੇ ਇਹਨਾਂ ਨੂੰ ਪੇਂਟ ਕਰਨ ਲੱਗਿਆ ਪਿਆ, ਕਹਿੰਦਾ ਮੈਂ ਵੀ ਤਸੱਲੀ ਕਰਾਉਣੀ ਹੈ। ਇੱਕ ਬੰਪਰ ਰੈਡੀ ਹੋ ਗਿਆ ਸਾਡਾ ਬਾਈ, ਇਹ ਥੋੜਾ ਜਿਹਾ ਸੁਕਾ ਕੇ ਫਿਰ ਤਾਰਨਾ ਏ, ਫਿਰ ਦੂਏ ਦੀ ਵਾਰੀ ਆਉਣੀ ਜੱਗੇ ਵਾਲੇ ਦੀ। ਇਹਨਾਂ ਨੂੰ ਜੱਗਾ ਪੇਂਟ ਕਰਦਾ ਹੋਇਆ, ਨਟ ਨੁੱਟ ਜੇ ਬਾਈ ਜਿਹੜੇ, ਇਹ ਵੀ ਜ਼ਰੂਰੀ ਹੈ। ਲਓ ਜੀ ਬਾਈ, ਬਾਕੀ ਬੰਦੇ ਵੀ ਪਹੁੰਚ ਗਏ ਬੰਪਰ ਲਵਾਉਣ। ਬੰਪਰ ਨੇ ਕਰਾਤੀ ਬੱਸ, ਮਸੀਓਂ ਕਸ ਹੋਇਆ, ਪੂਰੀ ਤਸੱਲੀ ਕਰਾਤੀ। ਬਾਕੀ ਜਿਹੜੀ ਮਾੜੀ ਮੋਟੀ ਕੱਚ ਬੱਚ ਬਾਰਵਾਂ ਦੇਖਦੇ ਆ। ਜੱਗੇ ਤੈਂ ਹੁਣ ਕਰਕੇ ਲਾਉਣੀ ਉਹ ਪੇਸਟ ਜਾਂ ਉਹ
ਹਾਂ ਹਾਂ ਮਾਰ ਮਾਰ
ਕਿਆ ਹੋ ਗਿਆ? ਮੈਂ ਕਿ ਸ਼ੋਭ ਨਾ ਮਾਰੀ ਬਾਈ, ਇੱਧਰ ਦੇਖੀ ਥੋੜੀ।
ਚੱਕੋ ਬੈਂਪਰ ਹੁਣ ਮੂਰੇ। ਆ ਬਾਈ ਚੱਲਦਾ ਜਾ।
ਕਿੰਨਾ ਕੁ ਚੱਕਣਾ?
ਥੋੜਾ ਬਹੁਤਾ ਚੱਕ
ਹਿਲਦੇ ਹੀ ਨਹੀਂ ਭੈਣ ਜਮਾਂ ਹੀ।
ਬਸ।
ਹਾਂ
ਚੱਲਦਾ ਹੁੰਦਾ ਇੰਨਾ ਥੋੜਾ ਹੋ ਗਿਆ।
ਬਾਈ, ਡੇਢ ਕੁਆਂਟਲ ਦਾ ਬੰਪਰ ਲਵਾ ਲੈਂਦੇ, ਬਾਰਵਾਂ ਢਿੱਡ ਕਰ ਦਿੰਦਾ ਇਹ। ਚਾਬੀ ਨੀ ਬਾਈ ਲੱਗਦੀ ਜੱਗੇ ਨੂੰ ਕੋਈ।
ਇਹ ਤਾਂ ਹੈ ਪੰਨਾ ਵੀ ਦੇ ਦੋ ਕਿੱਦਾਂ ਲੱਗੋ।
ਅੱਧਾ ਬੜਾ ਬੰਦਾ ਫੇਫੜੇ ਹਾਲਾਤ ਆ ਕੇ ਨਟ ਵੜਾਏ।
ਖੜਨਾ ਵੀ ਤਾਂ ਹੈ। ਬੰਦੇ ਬਹੁਤ ਹੋ ਗਏ। ਇਹ ਕੱਲਾ ਪੇਂਟ ਆ ਬਾਈ, ਬਚਾ ਕੇ ਤੇਰਾ ਕੰਮ ਦਾ ਕੰਮ
ਥੱਲੇ ਕਰ, ਥੱਲੇ ਕਰ ਨੀਵਾ ਚੱਕ ਦੇ ਪੂਰੇ ਚੱਕ ਹੁਣ ਦੇ ਕੇ ਪਿੱਛੇ ਦੇ ਨਹੀਂ ਦੱਬੀ ਹੇਠਾਂ ਨੂੰ। ਹਾਂ
ਚਲੋ ਛੇਤੀ ਕਰੋ ਯਾਰ।
ਚਲੋ ਪਿਆ ਬਾਈ, ਮੂਹਰੇ ਹੱਥ ਲਾ।
ਚਲੋ ਚਲੋ।
ਬਸ ਕਰਾਤੀ ਬਾਈ, Bumper ਕਿਹੜੇ ਕੱਸਣਾ ਸੌਖਾ ਏ, ਤਸੱਲੀ ਹੁੰਦੀ ਹੈ। ਹੋ ਗਈ ਤਸੱਲੀ, ਹੱਥ ਫੂਕ ਤੇ।
ਹੋਰ ਐਨ ਬਾਈ ਤੱਤਾ ਪਿਆ, ਧੁੱਪਾਂ 'ਚ ਰੱਖਿਆ ਪਿਆ ਤਾਂ ਹੱਥ ਫੂਕ ਹੋ ਗਏ।
ਮੈਂ ਕਹਿੰਦਾ ਗਰਮੀ ਕਢਾਤੀ, ਕਢਾਤੀ ਗਰਮੀ।
ਚਲੋ। ਮੈਂ ਨਾ ਟਰੈਕਟਰ ਸਾਹਮਣੇ ਨੂੰ ਲੈ ਜਾਓ ਪਰਾਂ।
ਮਾੜਾ ਜਿਹਾ ਹਿਲਾ ਯਾਰ, ਫਿਰ ਤਾਂ ਕਦੇ ਕੋਈ ਕੁਛ ਵੀ ਇੱਕ ਹੋਰ ਪੈ ਜਾਵੇ।
ਲਓ ਜੀ, ਜੱਗਾ ਕਹਿੰਦਾ ਤੁਹਾਡਾ ਬਹੁਤ ਧੰਨਵਾਦ ਹੈ ਬਾਈ, ਢਿੱਡ ਹਿਲਾਤਾ ਰੱਖ ਕੇ ਆ।
ਔਖਾ ਕੰਮ ਭਾਰੀ ਆ, ਇੱਕ ਫਿਟਿੰਗ ਬਹੁਤ ਟਾਈਟ ਟਾਈਟ ਆ।
ਹਾਂ,
ਹੱਥ ਧੋ ਲਿਆ ਬਈ।
ਇੱਕ ਫੀਡਿੰਗ ਪੂਰੀ ਪੂਰੀ ਆ ਬਾਈ, ਤਾਂ ਕਰਕੇ ਟਾਈਮ ਲੱਗ ਗਿਆ। ਬਾਈ ਦੇਤਾ ਦਾਣੇ ਹੈਗੇ ਹੁਣ
ਹਾਂ ਹਾਂ, ਦਾਣੇ ਚਮਕਦੇ ਪੂਰੇ ਯਾਰ, ਚਮਕਦੇ ਆ ਨਾ।
ਓਕੇ ਆ, ਬਸ ਠੀਕ ਹੈ।
ਹਾਂ, ਓਕੇ।
ਹਮਨੇ ਚੱਕੀ ਬੈਂਪਰ ਹੁਣ ਮਾਰ।
ਕਿਆ ਹੋ ਗਿਆ? ਲਓ ਜੀ ਬਾਈ, ਕਸਣੇ ਤੇ ਬਾਹਰ ਮੈਂ ਇੱਕ ਕੋਟ ਹੋਰ ਮਾਰਤਾ। ਜੱਗੇ ਵੱਲ ਨੂੰ ਹੋ ਰਿਹਾ ਇੱਧਰ, ਇਹ ਵੀ ਟਕਿਆ ਵਾ ਜੱਗੇ ਨੇ, ਦੇਖੋ ਕਿਹੜੇ ਹਿਸਾਬ ਨਾਲ ਮੂਹਰੇ ਤੇ ਵੀ ਛੱਟੇ ਨਾ ਪਵੇ ਟਰੈਕਟਰ ਪਰ, ਕਿਉਂਕਿ ਰੰਗ ਬਾਈ ਦੇਖੋ ਹਵਾ ਚ ਉੱਡਦਾ ਐਨ ਦਿਖਦਾ ਸਾਹਮਣੇ।
ਪਤਲਾ ਕਰ ਲਾ ਦੁਬਾਰਾ।
ਚੱਲ ਲਓ ਜੀ ਬਾਈ, ਪ੍ਰਧਾਨ ਜੀ ਵੀ ਪਹੁੰਚੇ। ਹਾਂਜੀ ਪ੍ਰਧਾਨ ਜੀ, Bumper ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ, ਵਾਈਪਰ ਉਹ ਬਹੁਤ ਵਧੀਆ।
ਬਾਕੀ ਬਾਈ ਅੱਜ ਪੇਂਟ ਪੂੰਟ ਵੀ ਹੋ ਕੇ ਆ ਗਿਆ।
ਵਾਈਪਰ ਠੀਕ ਆ।
Bumper ਠੀਕ ਹੈ ਜੀ।
ਹਾਂ, ਉਹਦੇ ਵਾਈਪਰ ਬਹੁਤ ਵਧੀਆ ਤੇਰਾ ਬਾਈ।
ਇਹ ਤਕਨੀਕ ਹੀ ਹੈ ਨਾ ਉਹਨਾਂ ਦੇ ਪ੍ਰਧਾਨ ਜੀ।
ਹੋਰ ਕੀ।
ਦੇਖ ਲਓ ਜੀ ਬਾਈ, ਅੱਜ ਕੱਲ੍ਹ ਵੀ ਰਿਵਾਜ ਇਹ ਸਮਝ ਲਓ ਆ ਬੰਪਰਾਂ ਦਾ ਹੈ।
ਹੂੰ ਆ ਦੇ ਲੈ, ਇੱਥੇ ਤੇ ਕੱਸਣੇ ਨੂੰ ਸਾਰੇ ਕਰਨੇ ਨੂੰ।
ਹਾਂ ਬਾਈ, ਇੱਕ ਜਿਹੜਾ ਉਰੇ ਤੇ ਮੁੜਮਾ ਲੱਗਦਾ ਨਾ, ਜਦ ਫਿਰ ਖੋਲਣ ਲੱਗੇ ਥੋੜਾ ਡਿੱਕਾ ਆਉਂਦਾ, ਇਹ ਸਿੱਧੇ ਵਾਲਾ ਸੀ ਲਵਾਇਆ ਹੈ ਕਿ ਨਹੀਂ ਬਾਈ?
ਹਾਂ, ਹੋਰ ਕੀ, ਹੱਥ ਪਾਉਣ ਦੀ ਵੀ ਜਗ੍ਹਾ ਹੈਗੀ ਆ।
ਬਸ ਹਾਂ, ਇਹੀ ਬਾਈ ਬਹੁਤ ਔਖਾ ਕਾਸ ਹੋਇਆ, ਕਹਿਣਾ ਸੌਖਾ ਏ।
ਹਾਂ
ਇੱਕ ਕੁਆਂਟਲ ਵਜਣਾ ਬਾਈ ਲੱਗਦਾ ਨਹੀਂ ਹੈਗਾ, ਸ਼ੋਅ ਨਹੀਂ ਹੁੰਦਾ ਪੂਰਾ ਇੱਕ ਕੁਆਂਟਲ ਦੇ ਉੱਪਰ ਹੈ ਬਾਈ।
ਹਾਂ, ਆਪਣੇ ਆਹ ਬਹੁਤ ਤਕੜੀ ਚੀਜ਼ ਆ।
ਆਹ ਹੋ ਗਈ ਜੀ, ਠੀਕ ਹੈ ਜੀ।
ਆ ਸਿਲੀਓ ਆਹ।
ਆਹ ਵੀ ਤਕੜੀਆਂ ਸਾਈਡਾਂ ਵਾਲੀਆਂ, ਪੰਦਰਾਂ ਸੋਲਾਂ ਕਿਲੋ ਦੀ ਹੁੱਕ ਹੋ ਗਈ, ਅੱਠ ਦਸ ਕਿਲੋ ਦੀ ਪਲੇਟ ਹੋ ਗਈ, ਵੇਟ ਵਾਲਾ ਹੋ ਗਿਆ।
ਹੂੰ
ਐਟਮਾਂ ਕਈ ਹੋ ਜਾਂਦੀਆਂ ਨੇ ਬਾਈ।
ਹਾਂ ਵੀ ਪਲੇਟ ਬਹੁਤ, ਇਹਦੇ ਨਾਲ ਦੀ ਪਲੇਟ ਆ, ਦੇਖ ਲੈ।
ਹਾਂ, ਆਹ ਦੇਖ ਲਓ ਕਿੱਥੇ ਦੇ ਆਉਂਦੀ ਲੱਤ ਇਹ।
ਆਪਣੇ ਮੁਰਲੀ ਮੋਟੀ ਆ।
ਇਹ ਸਪੈਸ਼ਲ ਲਾਉਂਦੇ ਮੂਹਰੇ ਵਾਲੀ, ਇਹ ਅਲੱਗ ਹੁੰਦੀ ਜੀ।
ਅੱਛਾ।
ਹੂੰ ਇਹ ਜਿਕਣਾ ਕੋਈ ਧੱਕਾ ਧੁੱਕਾ ਲਾਉਣਾ ਫਿਰ ਇਹ ਥੋੜ੍ਹੀ ਜ਼ਿਆਦਾ ਹੈਵੀ ਹੁੰਦੀ ਹੈ ਬਾਈ।
ਹੂੰ ਹਾਂ।
ਦੇਖ ਲੈ ਕਿਹੋ ਜਿਹੀਆਂ ਮਸ਼ੀਨਾਂ ਆ ਗਈਆਂ।
ਉਹਨੇ ਹਾਂ ਵਧੀਆ ਬਈ, ਤਕੜੀ ਆ।
ਨਿੱਗ ਵੈਲਡਿੰਗ ਕਰੀ ਵੀ ਬਾਈ ਜਿੰਨੀ ਵੀ ਇਹ ਨਿੱਗ ਵੈਲਡਿੰਗ ਜਿਹੜੀ ਦੂਈ ਹੁੰਦੀ ਹੈ ਆ ਝੰ ਝੰਡੀਆਂ ਵਾਸਤੇ ਲਾ ਲਈ, ਜਿਕਣਾ ਕਿਤੇ ਜਾਣਾ ਹੈ ਆਪਣਾ ਨਾਟਕਾ ਸੋ ਫਿਰ ਉਹ ਰੱਸੀ ਵਾਲੀ ਲੋੜ ਨਹੀਂ ਹੈਗੀ।
ਹਾਂ ਹੂੰ ਹੂੰ
ਗੋਲ ਪੈਪ ਤਾਂ ਨਹੀਂ ਲਵਾਏ, ਕਹਿੰਦਾ ਬਾਈ ਗੋਲ ਪੈਪਾਂ ਦਾ ਰਿਵਾਜ ਨਹੀਂ ਹੁਣ, ਠੀਕ ਨਹੀਂ।
ਹੂੰ Bumper ਬੱਤਰ ਬਹੁਤ ਵਧੀਆ ਲਾਇਆ ਵਾ ਬੰਦੇ ਨੇ।
ਹੂੰ ਦੇਖੋ ਬਾਈ, ਬਾਕੀ ਅੱਜ ਤਾਜ਼ਾ ਹੀ ਪੇਂਟ ਕਰਾ ਕੇ ਲਿਆਏ ਆ ਹਲੇ।
ਹੋਰ ਕਿਆ।
ਪੰਮੂ ਉਹਨਾਂ ਨੇ ਉਦਘਾਟਨ ਵੀ ਕਰਤਾ ਤਾਂ ਬਚ ਗਿਆ
ਬਚ ਗਏ ਥੋੜੇ, ਵਾਲ ਵਾਲ ਫਰਕ ਰਹਿ ਗਏ, ਵਾਲ ਵਾਲ ਬਚ ਗਏ।
ਬਾਈ। ਇਹ ਜਿਹੜਾ ਹੇਠਾਂ ਵੇਟ ਲੱਗਦਾ ਕਰਿਆ, ਇਹਦਾ ਫਾਇਦਾ ਆਪਾਂ ਨੂੰ ਹਾਂਜੀ।
ਹਾਂ, ਹੋਰ ਕਿਆ।
ਆ ਦੇ ਲੈ ਨਟ।
ਕਾਸ ਇਹਦੇ ਹਿੱਸੇ ਪਰ ਵੀ ਹੁੰਦਾ ਬਾਈ।
ਹਾਂ, ਆਪਣੇ ਹੋਰ ਕਰੀ ਇਹ ਨਟ ਕਹਦੇ।
ਹਾਈ ਆ ਹਾਂ ਹਾਂ, ਅੱਛਾ ਉਹ ਖਰਾਬ ਹੋਣ ਤੇ ਇੱਕ ਬਾਈ ਇੱਕ ਹਾਂ ਇੱਕ ਹੋਰ ਤੁਹਾਨੂੰ ਦੱਸਦਾ ਏ, ਜਿਹੜਾ ਹਿੱਸੇ 'ਚ ਕਸ ਹੋਣਾ ਬਾਈ, ਇੱਥੇ ਕਸ ਹੋਣਾ, ਇਹਨੇ ਦੁੱਗਣਾ ਫਰਕ ਪੈਣਾ ਲੰਬੇ ਕਰਕੇ।
ਹਾਂ, ਮ- ਕਈ ਵਾਰ ਮਿੱਟੀ ਪੈ ਜਾਂਦੀ ਹੈ ਨਾ। ਹੂੰ। ਹਾਂ ਹਾਂ ਹਾਂ, ਓਕੇ।
ਹਿੱਸੇ ਵਾਲੇ ਨੇ ਘੱਟ ਕਰਨਾ ਨਾ ਜੀ, ਇੱਥੇ ਤੇ ਜ਼ਿਆਦਾ ਪੈਣਾ ਦੂਰ ਤੇ।
ਹੂੰ। ਅਮਨੇ Bumper ਦੇ ਤੇਰਾ ਵੇਟ ਬਹੁਤ ਹੈ, ਇੰਨੀ ਤਾਂ ਲੋਡ ਪੈਣੀ ਨਹੀਂ ਤੈਨੂੰ।
ਹੂੰ ਬਾਕੀ ਹੁੱਕ ਹੱਕ ਪ੍ਰਧਾਨ ਠੀਕ ਲਾਈ ਬੰਦੇ ਨੇ।
ਹਾਂ, ਬਹੁਤ ਵਧੀਆ ਬਾਈ।
ਕਹਿੰਦਾ ਤੁਹਾਡੀ ਸੰਗਲ ਆਹ ਪਿੰਨ ਜੀ ਖੋਜੇਗਾ ਨਹੀਂ ਬਾਈ, ਕਹਿੰਦਾ ਸੰਗਲੀ ਲਾ ਲਓ, ਮੈਂ ਕਿਹਾ ਲਾ ਦੇ ਬਾਈ,
ਹਾਂ, ਨਹੀਂ, Bumper ਬਹੁਤ ਵਧੀਆ ਬਾਈ।
ਤਕਨੀਕ ਹੈ ਬਾਈ।
ਹੂੰ।
ਇਹ ਬਾਈ ਬਿੱਟੂ ਵਾਲੇ ਨੇ ਲਾਇਆ ਕਰਾਲੀ ਸ਼ਹਿਰ 'ਚ। ਬਾਕੀ ਅੱਜ ਪੇਂਟ ਕਰਾ ਕੇ ਲਿਆਏ ਆ, ਪੇਂਟ ਵਾਲੇ ਬਾਈ ਦੀ ਬੱਸ ਹੋ ਗਈ। ਕਹਿੰਦਾ ਏਡੇ ਏਡੇ Bumper, ਮੈਂ ਕਿਹਾ ਹਾਲਾ ਛੋਟੇ ਆ, ਫਿਰ ਤਾਂ ਬੜੇ ਦੇਖੇ ਹੀ ਨਹੀਂ ਹੈਗੇ ਕਿ ਨਹੀਂ ਬਾਈ।
ਹਾਂ, ਤਾਂ Bumper ਤੈਨੂੰ ਬੜਾ ਦਿਖਾਇਆ ਹੀ ਨਹੀਂ। ਹੋਰ ਕੀ, ਅੱਧਾ ਵੇਲਾ ਦਿਖਾਉਣਾ ਤਾਂ ਸੁੱਖੇ ਵਾਲਾ।
ਛੱਤੀ ਇੰਚ ਆ ਉਹ। ਉਹ ਕਹਿੰਦਾ ਮੈਂ ਹੋਰ ਬੜਾ ਲਾਉਣਾ।
ਹਾਂ, ਉਹ ਕਹਿੰਦਾ ਬੱਲੇ ਬੱਲੇ ਬੱਲੇ, ਤੇ ਦਸ ਫੁੱਟ ਦੀ ਟਰਾਲੀ ਲਵਾ ਦੇ ਮੂਹਰੇ।
ਉਹ ਘੁੰਮਣੇ ਫਿਰਨੇ ਵਾਲਾ ਟਰੈਕਟਰ ਆ ਬਾਈ ਜੀ ਤੇਰੇ ਬਾਈ। ਜ਼ਿਆਦਾ ਜਿੱਕਣਾ ਵਜਨ ਫਿਰ ਟਾਇਰ ਵੀ ਖਾਂਦਾ ਹੋਣਾ ਯਾਰ,
ਆਪਣੇ ਜਿੰਨਾ ਵੇਟ ਉਹਨਾਂ ਵਜਨ ਖਾਣਾ ਹੀ ਆ।
ਟਾਇਰ ਖਾਂਦਾ ਹੋਊਗਾ ਜੀ।
ਹਾਂ, ਪੱਕਾ।
ਜਿੱਕਣਾ ਹੁਣ ਜੱਗੇ ਦੇ ਜੌਂਡੀਅਰ ਦੇ ਟਾਇਰ ਛੇਤੀ ਉਹ ਚੱਕਦੇ, ਚਾਰ ਕੁਆਂਟਲ weight, weight ਦਾ ਫਰਕ ਹੈ।
ਹੂੰ। ਹਾਂ, ਜੱਗੇ ਚਲਾਈ ਬਹੁਤ ਆ ਨਾ, ਚਲਾਈ ਦੇ ਹਿਸਾਬ ਕੇ ਹੁਣ ਟਾਇਰ ਖਾਂਦਾ ਉਹ ਮੂਹਰੇ, ਵਜਨ ਵੀ ਬਹੁਤ ਆ।
ਹੂੰ ਬਾਈ weight ਵੀ ਚਾਰ ਕੁਆਂਟਲ, ਚਾਰ ਕੁਆਂਟਲ ਜੌਂਡੀਅਰ ਨੂੰ।
ਹੂੰ। ਹੋਰ ਕਿਆ।
ਆਹ ਤਾਂ ਸੇਮ ਹੈ ਬਾਈ ਮੇਰੇ ਵਾਲੇ ਜੱਗੇ ਦਾ Bumper ਪੂਰਾ ਪੂਰਾ ਆਹੀ ਸਾਈਜ਼ ਆ ਉਹਦਾ ਵੀ।
ਹਾਂ। ਅੱਛਾ ਜੱਗੇ।
ਆ ਛਤਰੀ ਵੀ ਬਾਈ ਦੇਖ ਲੈ, ਹੈ ਫਰਕ ਕੋਈ? ਉਹ ਬੜੀ ਯਾਰਾ ਤੀ, ਅੱਜ ਕੱਲ੍ਹ ਇਹੀ ਚੱਲਦੀ ਹੈ।
ਹੂੰ। ਹਾਂ, ਆਵੇ ਦੇਖ ਲੈ ਕਿਆ ਰਵਾਜ ਚੱਲ ਪਿਆ, ਕੱਪੜੇ ਕੁੱਪੜੇ ਖਤਮ ਹੋ ਗਏ ਛਤਰੀਆਂ ਨੂੰ, ਆਹੀ ਚੱਲ ਪਿਆ ਹੁਣ ਹਨਾ।
ਕੱਪੜੇ ਖਤਮ, ਆਹੀ ਚੱਲ ਪਿਆ ਬਾਈ, ਦੇਖ ਲੈ ਬਾਈ, ਦੇਖ ਲਓ ਹੁੰਦੀ ਇਹ ਚਿੱਟੇ ਰੰਗ 'ਚ ਬਾਈ।
ਹੂੰ।
ਉਹ ਕਹਿੰਦੇ ਵੀ ਜਿਹੜਾ ਪੀਲੀ ਕਰਾ ਲਓ ਜਿੱਦਾਂ ਦੀ ਤੁਹਾਡੀ ਚੋਇਸ ਹੈ, ਫਿਰ ਇਹਨੂੰ ਲਾਲੇ ਵਧੀਆ ਲੱਗਦੀ ਮਹਿੰਦਰਾ ਵਾਲੇ।
ਹੂੰ। ਹੂੰ। ਹਾਂ, ਲਾਲਾ ਲਾਲੇ ਲੱਗੂ।
ਬਾਈ ਇੱਕ ਹੈ ਕਮੈਂਟ ਆਈ ਜਾਂਦੇ, ਐ ਨਹੀਂ ਐ ਕਰ ਦੋ, ਵੀਡੀਓ ਬਥੇਰੇ ਵੀ ਆਪਣੇ ਵੀਰ ਦੇਖਦੇ ਆ, ਸਾਰੇ ਸਲਾਹ ਦੇਈ ਜਾਂਦੇ ਆਪਣੀ।
ਹੂੰ। ਨਹੀਂ ਨਹੀਂ, ਵਧੀਆ ਵਧੀਆ। ਮੈਂ ਕਿਹਾ ਵਧੀਆ।
ਬਾਈ ਆਹ ਜਿਹੜੇ ਆਪਾਂ ਰਿਮ ਕਹਿੰਦੇ ਨੇ ਨਾ ਵੀ ਵੀਰ ਰੈੱਡ ਕਰਾ ਦਿੰਦੇ, ਹੁਣ ਰੈੱਡ ਤੁਸੀਂ ਦੱਸਿਓ ਵੀ ਰੈੱਡ ਕਰਾਈਏ ਜਾਂ ਨਾ ਕਰਾਈਏ। ਹੁਣ ਮੂਹਰੇ Bumper ਦੇ ਨਾਲੇ ਮਿਲ ਗਏ, ਦੇਖੋ ਆ ਵੀ ਕਾਲਾ ਹੋ ਗਿਆ ਰਿਮ ਤੇ Bumper ਵੀ ਕਾਲਾ ਹੋ ਗਿਆ, ਹੁਣ ਨਾਲੇ ਮੈਚਿੰਗ ਹੋ ਗਈ।
ਹੂੰ। ਹੋਰ ਕਿਆ, ਬਾਕੀ ਹੋਰ ਕਿਆ।
ਕਰੋ ਚੈੱਕ ਬਾਈ, ਇਦਾਂ ਦੇ ਲੱਗਦੇ ਆ।
ਆਪਣੇ ਦੇਖ ਲੈ ਕਿਆ ਤਕਨੀਕ ਆ, ਐ ਲਾ ਤੇ Bumper ਉਦਾਂ ਹੀ ਕੱਟ ਕੇ ਲਾਤਾ।
ਕੱਟ ਕਿੱਥੇ ਪ੍ਰਧਾਨ ਸਿੱਧਾ ਲੋਹਾ ਨਹੀਂ ਵੱਢ ਹੁੰਦਾ।
ਹਾਂ, ਨਹੀਂ ਵੱਢ ਹੁੰਦਾ।
ਆ ਦੇ ਲੋ ਬਾਈ ਕਿਹੋ ਜਿਹੀ ਮਸ਼ੀਨ ਆਈ ਹੈ, ਕਿੱਕਣਾ ਤੇ ਕਿੱਕਣਾ ਕਰਦੇ ਨਹੀਂ, ਹੈਰਾਨਗੀ ਦੀ ਗੱਲ ਹੈ
ਹੂੰ।
ਬਾਈ। ਇੱਕ ਹੈ ਆਪਾਂ weight ਪਾਈ ਜਾਂਦੇ ਆ, ਇਹਦਾ ਪ੍ਰੈਸ਼ਰ ਹੈ, ਜੇ ਕਿਤੇ ਦੂਆ ਸਟੀਅਰਿੰਗ ਹੋਵੇ ਫਿਰ weight ਨਹੀਂ ਟੰਗ ਹੋਣਾ ਕਿ ਨਹੀਂ ਮੁੜਨਾ ਨਹੀਂ ਹੈਗਾ ਨਾ, ਇਹਦਾ ਪ੍ਰੈਸ਼ਰ ਕਰਕੇ ਹੋਈ ਜਾਂਦਾ ਹੈ।
ਹੂੰ। ਨਹੀਂ ਮੁੜਦਾ ਹੈਗਾ, ਉਹਦਾ ਮੁੜਦਾ ਹੀ ਨਹੀਂ ਹੈਗਾ ਨਾ। ਹੋਰ ਕਿਆ।
ਸਾਦੇ ਵਾਲੇ ਤਾਂ weight ਅਗਲਾ ਲਾਈਨ ਸਾਦਾ।
ਹਾਂ ਹਾਂ,
ਪਰ ਬਾਈ ਹੁਣ ਇੱਦਾਂ ਦੀ ਤਕਨੀਕ ਆ ਗਈ, ਹੁਣ ਜਿੰਨਾ ਛੋਟੇ ਤੋਂ ਛੋਟਾ ਟਰੈਕਟਰ ਵੀ ਸਾਰੇ ਪ੍ਰੈਸ਼ਰ ਕਰਤੇ, ਟੋਟਲੀ ਪ੍ਰੈਸ਼ਰ ਹੋ ਗਿਆ ਨਾ ਹੁਣ ਤਾਂ ਕੰਪਨੀਆਂ ਵੱਲੋਂ ਤਕਰੀਬਨ ਬਾਈ।
ਸਾਰੀ ਪ੍ਰੈਸ਼ਰ ਆ ਗਿਆ ਉਹਦੇ। ਹਾਂ ਹਾਂ, ਹੋਰ ਕਿਆ।
ਹੁਣ ਹੌਲੀ ਹੌਲੀ ਇਹਨਾਂ ਨੇ ਫੋਰ ਵੀਲ ਕੱਢ ਦੇਣਾ, ਟੂ ਵੀਲ ਵੀ ਚੱਕ ਤੇ, ਛੋਟੇ ਤੇ ਛੋਟੇ ਬਹੁਤ।
ਹਾਂ, ਹੁਣ ਜਿਹੜੇ ਪੁਰਾਣੇ ਟਰੈਕਟਰ ਉਹਨਾਂ ਨੂੰ ਵੀ ਪ੍ਰੈਸ਼ਰ ਲਾਉਣ ਲੱਗ ਗਏ।
ਹਾਂ ਲਵਾਉਣ ਲੱਗ ਗਏ।
ਹਾਂ, ਹੋਰ ਕਿਆ।
ਜੀਤ ਨੇ ਵੀ ਲਵਾਇਆ ਤਾਂ ਭੋਲੀ ਨੇ, ਤਾਂ ਉਹਨੇ ਬੜੇ ਟਾਇਰ ਪਾਏ ਤੇ।
ਹਾਂ, ਤਾਂ ਬੜੇ ਟਾਇਰ ਪਵਾਏ।
ਅੱਜ ਅਸੀਂ ਲੰਘ ਕੇ ਗਏ ਉਹਦੇ ਘਰ ਮੂਹਰੇ ਨੂੰ, ਉਹਦਾ ਟਾਇਰ ਪੈਂਚਰ ਹੋਇਆ ਪਤਾ ਇੱਕ ਬੜਾ।
ਜੀ ਦਾ ਬੱਲੇ ਬੱਲੇ, ਬਹੁਤ ਔਖਾ ਹੋਣਾ ਖੋਲਣਾ।
ਹਾਂ ਉਹਦਾ ਬਹੁਤ ਔਖਾ ਹੋਣਾ, ਇੱਥੇ ਵੀ ਬੜਾ ਟਾਇਰ ਹੈ।
ਬਲੇਡ ਕਰਾਊਗਾ ਟਾਇਰ ਉਹਦੇ, ਮੈਂ ਕਹਿੰਦਾ ਮੈਂ ਟਾਇਰ ਹੋਣੇ।
ਹਾਂ ਰੇੜੇ ਪਾਉਂਗਾ ਟਾਇਰ, ਪੱਕੀ ਗੱਲ ਹੈ। ਹਾਂ ਬਾਈ, ਉਰੇ ਆ ਜਿਹੜੇ ਆਹ ਆਪਣੇ ਕਿੰਨਾ ਨੰਬਰ ਹੈ ਇਹ ਆਪਣੇ ਨੌ ਸੋਲਾਂ ਨਾ ਬਾਈ, ਉਰੇ ਉਰੇ ਗਿਆਰਾਂ ਜ਼ੀਰੋ ਸੋਲਾਂ ਮੰਨ ਲੱਗਦਾ, ਦੇਖ ਲਓ।
ਬੱਲੇ ਬੱਲੇ ਬੱਲੇ, ਤਾਂ ਹੀ ਉਹਦਾ ਟਰੈਕਟਰ ਮੂਹਰੇ ਤੇ ਸ਼ੋਅ ਦੇ ਬਰਾਬਰ ਉਹਦੇ ਟਾਇਰ ਤਾਂ ਮੈਂ ਦੇਖਿਆ।
ਸ਼ੋ ਸ਼ੋ ਦੇ ਬਰਾਬਰ ਹੈ ਬਾਈ। ਉਹਦੇ ਪਿਛਲੇ ਵੀ ਸੋਲਾਂ ਨੰਬਰ ਹੈ, ਆਪਣੇ ਚੌਦਾਂ ਨੰਬਰ ਹੈ।
ਹਾਂ ਹਾਂ ਹੂੰ
ਬਾਕੀ ਹੁਣ ਉਹ ਕੰਮ ਕੁੰਮ ਨਹੀਂ ਲੈਂਦੇ ਹੁਣ, ਉਹਨਾਂ ਨੇ ਸਵਾ ਸਵਾ ਨੂੰ ਘੁੰਮਣੇ ਰੱਖਿਆ ਪਿਆ, ਕਿਤੇ ਲੰਘ ਗਏ ਕਦੇ ਕਿਤੇ ਲੰਘ ਗਏ, ਘੁੰਮਣ ਫਿਰਨੇ ਰੱਖ ਲਿਆ।
ਸਵਾ ਨੂੰ ਨਗਰ ਕੀਰਤਨ ਨੂੰ ਹਨਾ, ਹਾਂ, ਘੁੰਮਣ ਨੂੰ ਰੱਖ ਲਿਆ।
ਚਲੋ ਬਾਕੀ ਓਕੇ ਬਾਈ, ਹੁਣ ਇੱਕ ਕੰਮ ਰਹਿ ਗਿਆ, ਕੰਮ ਆ ਇਹ ਪੰਮੂ ਨਾਲ ਦੇ ਚਾਬੀ ਕੱਢ ਕੇ ਰੱਖਣੀ, ਕੁਝ ਵੀ ਕਰ ਸਕਦੇ ਆ,
ਹੋਰ ਕਿਆ, ਪੰਮੂ ਦਾ ਕਿਤੇ ਸਲਫ ਮਾਰ ਦੇਣਾ, ਪੰਮੂ ਦਾ ਕੁਛ ਨਹੀਂ ਪਤਾ।
ਕੁਝ ਨਹੀਂ ਪਤਾ।
ਹੋਰ ਕਿਆ।
ਲੈ ਤਕਰੀਬਨ ਬਾਈ ਹੁਣ ਤਾਂ ਜਿਹੜੇ ਮੇਨ ਮੇਨ ਕੰਮ ਜਿਹਦੇ ਹੋਏ ਗਏ ਇਹਦੇ ਕਿ ਨਹੀਂ,
ਹਾਂ, ਹੋਰ ਕਿਆ ਉਹਨੇ।
ਪੈਸੇ ਬਾਈ ਖਾਸੇ ਲੱਗ ਗਏ। ਚਲੋ ਹੁਣ ਸ਼ੌਂਕ ਨਾਲੇ ਹੁੰਦਾ ਏ,
ਹਾਂ ਪਰ ਹਾਂ ਪਰ ਉਹ ਟਰੈਕਟਰ ਵੀ ਬੰਦੇ ਨੇ ਉਹਨੇ ਸਾਂਭਿਆ ਵਾ ਜੀਤੇ ਲੈ ਕੇ ਆ।
ਇਹ ਤਾਂ ਹੈ ਬਾਈ।
ਹਾਂ, ਐਵੇਂ ਕਹੀਏ।
ਬਾਈ ਜੇ ਕਿਤੇ ਅਸੀਂ ਮਾਡਲ ਨਾ ਦੱਸੀਏ ਨਾ, ਅਗਲਾ ਪਛਾਣ ਨਹੀਂ ਸਕਦਾ।
ਹਾਂ, ਮਾਡਲ ਜੇ ਨਾ ਦੱਸਦੇ ਫਿਰ ਤਾਂ ਮਾਡਲ ਪੁੱਛਣਾ ਤਾਂ ਵੀ ਕਿੰਨੇ ਮਾਡਲ ਆ।
ਅੱਜ ਅਸੀਂ ਇੱਥੇ ਖੜੇ ਤੇ ਰੋਪੜ, ਬਾਈ ਕਹਿੰਦਾ ਛੇਵੇਂ ਮਾਡਲ ਲੱਗਦੇ, ਅਸੀਂ ਦੱਸਿਆ ਨਹੀਂ ਹੈਗਾ, ਅਗਲਾ ਤਾਂ ਉੱਦਾਂ ਹੀ ਦੇਖੂਗਾ।
ਹੂੰ ਹੂੰ ਹੋਰ ਕਿਆ। ਹਾਂ, ਆਪਣੇ ਅੰਦਰ ਖੜਦਾ ਹੋਊਗਾ ਟਰੈਕਟਰ ਜੀ ਤੇ ਲਿਆਂਦਾ।
ਆਪਣੇ ਤਾਂ ਹੁਣ ਇਦਾਂ ਖੜਦਾ, ਉਹਨਾਂ ਨੇ ਅੰਦਰ ਗੇਰ ਕੇ ਮੂਹਰੇ ਨੀਲੀ ਤਰਪਾਲ ਲਾਈ ਦੀ, ਹਵਾ ਵੀ ਨਹੀਂ ਜਾਂਦੀ।
ਹੂੰ ਹੂੰ ਨਹੀਂ ਮਿਲਦਾ ਟਰੈਕਟਰ ਸਾਫ ਬਾਈ।
ਨਹੀਂ ਇੰਨਾ ਸਾਫ਼ ਤਾਂ ਨਹੀਂ ਬਾਈ ਹੋ ਸਕਦਾ ਟਰੈਕਟਰ। ਦੇਖ ਲਓ ਬਾਈ ਤੁਸੀਂ, ਤੁਹਾਡੇ ਮੂਹਰੇ ਟਰੈਕਟਰ
ਚਲੋ ਐ ਹੁੰਦਾ ਵੀ ਕਈ ਵਾਰੀ ਬੰਦੇ ਕਹਿੰਦੇ ਵੀ ਸ਼ੋਅ ਖੋਲੀ ਵੀ ਆਪਾਂ ਨੇ ਸਾਰਾ।
ਸਾਰੇ ਦਾ ਹੀ ਰੰਗ ਦੇਖ ਲਓ ਕਿ ਨਹੀਂ ਬਾਈ, ਇੰਜਣ ਉਂਜਣ ਜੋ ਵੀ ਹੈ।
ਹਾਂ, ਹੋਰ ਕਿਆ, ਟੁੱਟੀ ਫੁੱਟੀ ਸਾਰੀ ਇਦਾਂ ਦੀ ਹੈ।
ਚਲੋ ਮਾੜਾ ਮੋਟਾ ਤਾਂ ਮੰਨਿਆ ਵੀ ਉਤਰ ਜਾਂਦਾ ਹੈ,
ਹੋਰ ਕਿਆ, ਹੋਰ ਤਾਂ ਹੋਰ ਪੈਰ ਰੱਖਣੇ ਵਾਲਾ ਵੀ ਨਹੀਂ ਖਰਾਬ ਹੋਇਆ ਵਾ।
ਪੈਰ ਰੱਖਣੇ ਵਾਲਾ ਵੀ ਨਹੀਂ ਸਾਂਭਿਆ ਪਿਆ ਬਾਈ।
ਹਾਂ
ਆਹ ਚੀਜ਼ ਕਰਕੇ ਜਿਹੜਾ ਗੇਅਰ ਇਹਨਾਂ ਨੇ ਦੇ ਦਿੱਤਾ ਨਾ, ਟਰੈਕਟਰ ਲੰਬਾ ਹੋ ਗਿਆ, ਇਹਦੇ ਕਰਕੇ ਵੀ ਨਹੀਂ ਖੜਾ ਹੁੰਦਾ।
ਹਾਂ ਹੂੰ ਲੰਬਾਈ ਬਹੁਤ ਹੋ ਗਈ।
ਇਹ ਹਾਂਡੀ ਜੀ ਚੌੜੀ ਕਰਤੀ ਇਹਨਾਂ ਨੇ, ਲੰਬਾਈ ਬਹੁਤ ਹੋ ਗਈ।
ਹੂੰ
ਚਲੋ ਬਾਕੀ ਭਾਈ ਕਿਵੇਂ ਲੱਗਿਆ ਬੰਪਰ ਪੇਂਟ ਹੋ ਗਏ, ਕਮੈਂਟਾਂ ਜ਼ਰੂਰ ਦੱਸਿਓ।
ਹੋਰ ਕਿਆ।
ਬਾਕੀ ਭਾਈ ਜਿੰਨੇ ਵੀ ਵੀਡੀਓ ਦੇਖਦੇ ਸਾਰਿਆਂ ਦਾ ਬਹੁਤ ਧੰਨਵਾਦ ਆ। ਸਾਰੇ ਜਾਣੇ ਕਹੀ ਜਾਂਦੇ ਆਹ ਕਰਾ ਲਓ ਉਹ ਕਰਾ ਲਓ, ਤੁਹਾਡੇ ਕਰਕੇ ਹੀ ਹੋਈ ਜਾਂਦਾ ਇਹ।
ਹੂੰ
ਐਡਾ ਜੋਸ਼ ਹੈ ਨਹੀਂ, ਬਸ ਤੁਹਾਡੇ ਪੰਪਾਂ ਅਗਲੇ ਸਾਡਾ ਕੰਮ ਹੋਈ ਜਾਂਦਾ, ਹੌਸਲਾ ਵਧਾਈ ਹੋਈ ਜਾਂਦਾ, ਤੁਸੀਂ ਕਹੀ ਜਾਓ, ਰੱਬ ਆਸਰੇ ਕੰਮ ਹੋਈ ਜਾਂਦੇ ਆ।
ਹੌਸਲਾ ਅਫਜ਼ਾਈ ਹੋਈ ਜਾਂਦੀ ਆ। ਹੋਰ ਕਿਆ। ਹੂੰ ਹੂੰ
ਚੱਲੀਏ ਬਾਈ। ਭੈਣ ਦੀ ਲੱਕੜੀ ਨਜ਼ਰ ਮਾਸੜ।
ਹਾਂ, ਕੱਪੜੇ।